Hello friends, welcome back to my YouTube channel. ਉਮੀਦ ਕਰਦੀ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਤੇ ਅੱਜ ਆਪਾਂ ਵੀਡੀਓ ਲੈ ਕੇ ਆਏ ਜਿਹੜੀ ਉਹ ਹੈਗੀ ਆ ਪੋਟਲੀ ਬਟਨਾਂ ਦੀ। ਪੋਟਲੀ ਬਟਨ ਕਿਸ ਤਰੀਕੇ ਨਾਲ ਬਣਾਏ ਜਾਂਦੇ ਆ, ਅੱਜ ਤੁਹਾਨੂੰ ਮੈਂ ਉਹ ਦੱਸੂੰਗੀ, ਕਿਉਂਕਿ ਪੋਟਲੀ ਬਟਨ ਆਪਾਂ ਗਲੇ ਤੇ ਡਿਜ਼ਾਈਨਿੰਗ ਵਾਸਤੇ, ਬਾਹਾਂ ਦੇ ਅੱਗੇ ਕਾਫੀ ਜਗ੍ਹਾ ਤੇ ਕੰਮ ਆਉਂਦੇ ਆ। ਤੇ ਬਣਾਉਣੇ ਕਿਸ ਤਰ੍ਹਾਂ ਆ ਦੇਖੋ। ਪਹਿਲਾਂ ਆਪਾਂ ਜਾਣੀ ਕਿ ਪੂਰੇ ਚੌਰਸ ਪੀਸ ਇੱਕੋ ਜਿਹੇ ਦੋਨੇ ਪਾਸੇ 2-2 ਇੰਚ ਦੇ ਮੈਂ ਪੀਸ ਕੱਟੇ ਹੋਏ ਆ, ਇਸ ਤਰੀਕੇ ਨਾਲ ਕੱਟ ਕੇ ਰੱਖ ਲਏ ਆ। ਠੀਕ ਹੈ ਜੀ। ਹੁਣ ਆਪਾਂ ਇਹਦੇ ਵਿੱਚ ਭਰਨਾ ਕੀ ਆ, ਕੋਸ਼ਿਸ਼ ਕਰਨੀ ਹੈ ਤੁਸੀਂ ਜਿਹੜੇ ਕੱਪੜੇ ਦੇ potli button ਤਿਆਰ ਕਰਨੇ ਆ, ਉਸੇ ਕੱਪੜੇ ਦੇ ਤੁਸੀਂ ਇਸ ਤਰੀਕੇ ਨਾਲ ਛੋਟੇ ਛੋਟੇ ਪੀਸ ਕੱਟ ਕੇ ਤਿਆਰ ਕਰ ਲੈਣੇ ਆ। ਠੀਕ ਹੈ ਜੀ। ਹੁਣ ਆਪਾਂ ਇਹਨੂੰ ਇਹਨਾਂ ਦੇ ਵਿੱਚ ਫਿਲ ਕਰਾਂਗੇ potli button ਬਣਾਉਣ ਵਾਸਤੇ। ਜਿਹੜਾ ਤੁਸੀਂ ਕੱਪੜਾ ਲੈਣਾ, ਇਹ ਚੌਰਸ ਹੀ ਲੈਣਾ, ਜਿਵੇਂ ਮੈਂ ਲਿਆ 2 ਇੰਚ ਤੇ 2 ਇੰਚ। ਹੁਣ ਆਪਾਂ ਇਹਨਾਂ ਨੂੰ ਇਹਦੇ ਵਿੱਚ ਫਿਲ ਕਰਾਂਗੇ। ਆਪਾਂ ਜਿਵੇਂ ਬਟਨਾਂ ਦਾ ਸਾਈਜ਼ ਰੱਖਣਾ, ਤੁਸੀਂ ਉਸ ਹਿਸਾਬ ਨਾਲ ਜਿਹੜੀਆਂ ਕਾਂਤਰਾਂ ਆਪਾਂ ਇਹਦੇ ਵਿੱਚ ਫਿਲ ਕਰਾਂਗੇ ਇਸ ਤਰੀਕੇ ਨਾਲ। ਇਹ ਆਪਾਂ ਨਾਲ ਦਾ ਕੱਪੜਾ ਤਾਂ ਲੈਂਦੇ ਹਾਂ, ਕਈ ਵਾਰੀ ਕੱਪੜਾ ਪਤਲਾ ਹੁੰਦਾ ਤੇ ਉਹ ਵਿੱਚ ਦੀ ਦਿਸਦੇ ਆ ਬਟਨ, ਉਹ ਚੀਜ਼ ਵਧੀਆ ਨਹੀਂ ਲੱਗਦੀ। ਤੇ ਕਈ ਵਿੱਚ ਇਹਦੇ ਰੂੰ ਭਰ ਲੈਂਦੇ ਆ, ਉਹ ਵੀ ਚੀਜ਼ ਨਹੀਂ ਸਹੀ ਹੁੰਦੀ, ਉਹ ਪ੍ਰੈਸ ਨਾਲ ਹੌਲੀ ਹੌਲੀ ਬੈਠ ਜਾਂਦੇ ਆ। ਤੇ ਬੈਸਟ ਹੁੰਦਾ ਕਿ ਆਪਾਂ ਜਿਹੜਾ ਕੱਪੜਾ ਉਹਦੇ ਨਾਲ ਹੀ ਆਪਾਂ ਇਹਨੂੰ ਫਿਲ ਕਰੀਏ ਬਟਨਾਂ ਨੂੰ। ਹੁਣ ਤੁਸੀਂ ਇਹਦੇ ਵਿੱਚ ਚੰਗੇ ਤਰੀਕੇ, ਵਧੀਆ ਤਰੀਕੇ ਨਾਲ ਜਿੱਡਾ ਸਾਈਜ਼ ਰੱਖਣਾ ਉਸ ਤਰੀਕੇ ਨਾਲ ਤੁਸੀਂ ਇਹਨਾਂ ਨੂੰ ਭਰ ਲੈਣਾ ਵਿੱਚ ਕੱਪੜੇ ਦੇ ਵਿੱਚ। ਇਹਨੂੰ ਇਸ ਤਰੀਕੇ ਨਾਲ ਆਪਾਂ ਫੋਲਡ ਕਰ ਲੈਣਾ। ਬਿਲਕੁਲ ਤੁਸੀਂ ਐਂ ਦਬਾ ਦਬਾ ਕੇ ਇਹਨੂੰ ਪੂਰਾ ਸਖਤ ਕਰ ਲੈਣਾ ਬਟਨ ਨੂੰ। ਹੁਣ ਆਪਾਂ ਉੱਪਰ ਇਹਦੇ ਥ੍ਰੈਡ ਜਿਹੜਾ ਉੱਪਰ ਲਪੇਟਣਾ, ਥ੍ਰੈਡ ਤੁਸੀਂ ਕੋਸ਼ਿਸ਼ ਕਰਨੀ ਆ ਵੀ ਉਹ ਵੀ ਨਾਲ ਦਾ ਹੀ ਲੈਣਾ। ਕਈ ਵਾਰੀ ਹੁੰਦਾ ਆਪਾਂ ਜਦੋਂ potli button ਵਿੱਚ ਆਪਾਂ ਗਲੇ ਦੇ ਵਿੱਚ ਜਾਂ ਕਿਵੇਂ ਵੀ ਡਿਜ਼ਾਈਨਿੰਗ ਕਰਦੇ ਆ ਤਾਂ ਉਹ ਵਿੱਚ ਥੋੜਾ ਬਹੁਤਾ ਧਾਗਾ ਜਿਹੜਾ ਦਿਸਦਾ, ਤੇ ਉਹ ਧਾਗਾ ਜੇ ਤੁਸੀਂ ਨਾਲ ਦਾ ਲਓਗੇ ਤਾਂ ਉਹ ਚੀਜ਼ ਆਪਾਂ ਨੂੰ ਨਹੀਂ ਔਡ ਨਹੀਂ ਲੱਗਦੀ। ਇਸ ਤਰੀਕੇ ਨਾਲ ਤੁਸੀਂ ਇਹਦੇ ਉੱਪਰ ਲਪੇਟਣਾ ਬਿਲਕੁਲ ਗੋਲ ਕਰਕੇ। ਠੀਕ ਹੈ ਜੀ। ਇਹ ਮੈਨੂੰ ਐਡਾ ਸਾਈਜ਼ ਚਾਹੀਦਾ ਸੀ ਤਾਂ ਮੈਂ ਉਸ ਹਿਸਾਬ ਨਾਲ ਇਹਦੇ ਵਿੱਚ ਕੱਪੜਾ ਫਿਲ ਕੀਤਾ। ਇਸ ਤਰੀਕੇ ਨਾਲ ਤੁਸੀਂ ਇਹਦੇ ਉੱਪਰ ਧਾਗਾ ਲਪੇਟ ਲੈਣਾ, ਪੂਰਾ ਸਖਤ ਕਰਕੇ ਖਿੱਚ ਕੇ ਧਾਗਾ ਲਪੇਟਣਾ ਤੇ ਇਹਨੂੰ ਇਸ ਤਰੀਕੇ ਨਾਲ ਰੈਡੀ ਕਰ ਲੈਣਾ ਇਸ ਤਰੀਕੇ ਨਾਲ। ਦੇਖੋ ਜੀ, ਠੀਕ ਹੈ ਜੀ। ਹੁਣ ਆਪਾਂ ਇਹਨੂੰ ਥ੍ਰੈਡ ਨੂੰ ਕੱਟ ਦਾਂਗੇ। ਇਹਨੂੰ ਜਦੋਂ ਵੀ ਤੁਸੀਂ ਇਸ ਤਰੀਕੇ ਨਾਲ ਕੱਪੜੇ ਨਾਲ ਭਰ ਕੇ ਤਿਆਰ ਕਰੋਗੇ, ਨਾ ਤਾਂ ਪ੍ਰੈਸ ਨਾਲ ਖਰਾਬ ਹੋਣੇ ਆ। ਠੀਕ ਹੈ ਜੀ। ਜਿਵੇਂ ਬਣਿਆ ਆਪਣਾ ਬਟਨ ਇਸੇ ਤਰੀਕੇ ਨਾਲ ਰਹੂਗਾ। ਇਸ ਤਰੀਕੇ ਨਾਲ ਆਪਾਂ ਸਾਰੇ ਜਿਹੜੇ potli button ਰੈਡੀ ਕਰ ਲਏ ਆ। ਇਹਦੇ ਨਾਲ ਆਪਾਂ ਕਰਾਂਗੇ ਡਿਜ਼ਾਈਨਿੰਗ, ਉਹ ਤੁਹਾਨੂੰ ਮੈਂ ਅਗਲੀ ਵੀਡੀਓ ਵਿੱਚ ਦਿਖਾਉਂਗੀ। ਤੇ ਉਮੀਦ ਕਰਦੀ ਹਾਂ ਵੀ potli button ਜਿਸ ਤਰੀਕੇ ਨਾਲ ਮੈਂ ਦੱਸਿਆ ਤੇ ਤੁਹਾਨੂੰ ਸਮਝ ਆ ਗਈ ਹੋਊਗੀ। ਤੁਸੀਂ ਵੀ ਇਸ ਤਰੀਕੇ ਨਾਲ potli button ਬਣਾ ਕੇ ਦੇਖਿਓ, ਸੌਖੇ ਤਰੀਕੇ ਨਾਲ ਦੱਸਿਆ, ਬਹੁਤ ਵਧੀਆ ਇਹਦੇ ਨਾਲ ਡਿਜ਼ਾਈਨਿੰਗ ਹੁੰਦੀ ਆ। ਸਿਲਾਈ ਸਿੱਖਣ ਦੇ ਚਾਹਵਾਨ ਆ ਤੇ ਡਿਜ਼ਾਈਨਿੰਗ ਕਰਦੇ ਚਾਹਵਾਨ ਆ, ਉਹ ਮੇਰਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲੈਣ ਤੇ ਪਿਆਰਾ ਜਿਹਾ ਕਮੈਂਟ ਵੀ ਕਰ ਦੇਣਾ ਵੀਡੀਓ ਦੇਖ ਕੇ, ਤੇ ਲਾਈਕ ਜ਼ਰੂਰ ਕਰ ਦੇਣਾ, ਤਾਂ ਕਿ ਲਾਈਕ ਨਾਲ ਆਪਾਂ ਨੂੰ ਪਤਾ ਲੱਗਦਾ ਵੀ ਜਿਹੜੀ ਆਪਾਂ ਵੀਡੀਓ ਬਣਾ ਕੇ ਤੁਹਾਨੂੰ ਦੱਸੀ ਆ, ਜੋ ਵੀ ਚੀਜ਼ ਦੱਸੀ ਆ, ਉਹ ਤੁਹਾਨੂੰ ਪਸੰਦ ਆਈ ਆ। Thanks for watching.